Operation Sindoor ਨੇ ਦੁਨੀਆ ਭਰ 'ਚ ਭਰਿਆ ਜੋਸ਼, ਅਕਸ਼ੇ ਤੋਂ ਲੈ ਕੇ ਕੰਗਨਾ ਤੱਕ ਨੇ ਦਿੱਤੇ Reaction। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਦੱਸ ਦਈਏ ਕਿ ਇੰਡੀਅਨ ਫੋਰਸ ਦੇ ਵੱਲੋਂ ਜੋ ਆ ਬੀਤੀ ਰਾਤ Operation Sindoor ਚਲਾਇਆ ਗਿਆ ਸੀ, ਜਿਸ ਦੇ ਚੱਲਦਿਆਂ ਪਾਕਿਸਤਾਨ ਦੇ 9 ਠਿਕਾਣਿਆਂ ਦੇ ਉੱਤੇ ਸਟ੍ਰਾਈਕ ਕੀਤੀ ਗਈ ਸੀ, ਅੱਤਵਾਦੀ ਠਿਕਾਣਿਆਂ ਦੇ ਉੱਤੇ ਹਮਲਾ ਕੀਤਾ ਗਿਆ ਸੀ। ਤਾਂ ਇਸ ਤੋਂ ਬਾਅਦ Bollywood ਦੇ ਸਿਤਾਰਿਆਂ ਦੇ ਵੱਲੋਂ ਇਸ Operation Sindoor ਦੇ ਉੱਤੇ Reaction ਦਿੱਤਾ ਜਾ ਰਿਹਾ। ਤੇ ਦੱਸ ਦਈਏ ਕਿ ਬਹੁਤ ਸਾਰੇ Bollywood ਦੇ ਸਿਤਾਰੇ ਜੋ ਆ ਟਵਿੱਟਰ ਦੇ ਉੱਤੇ ਇਸ ਦੇ ਉੱਤੇ Reaction ਦਿੰਦਿਆਂ ਹੋਇਆ ਨਜ਼ਰ ਆ ਰਿਹਾ ਹੈ, ਜਿਸ ਦੇ ਵਿੱਚ ਅਨੁਪਮ ਖੇਰ ਦੇ ਵੱਲੋਂ ਭਾਰਤ ਮਾਤਾ ਕੀ ਜੈ ਲਿਖਦਿਆਂ #OperationSindoor ਲਿਖਿਆ ਗਿਆ, ਜਿਸ ਨੂੰ ਲੋਕਾਂ ਦੇ ਵੱਲੋਂ ਕਾਫੀ ਰੀਟਵੀਟ ਕੀਤਾ ਜਾ ਰਿਹਾ। ਉੱਥੇ ਹੀ Bollywood ਐਕਟਰ ਰਿਤੇਸ਼ ਦੇਸ਼ਮੁਖ ਦੇ ਵੱਲੋਂ ਵੀ ਇਸ ਦੇ ਉੱਤੇ ਇੱਕ Tweet ਕੀਤਾ ਗਿਆ, ਜਿੱਥੇ ਉਹਨਾਂ ਨੇ ਇਸ ਕਾਰਵਾਈ ਦੇ ਉੱਤੇ ਖੁਸ਼ੀ ਜਤਾਈ ਹੈ। ਉਹਨਾਂ ਨੇ ਲਿਖਿਆ ਹੈ, ਜੈ ਹਿੰਦ ਕੀ ਸੈਨਾ, ਭਾਰਤ ਮਾਤਾ ਕੀ ਜੈ। ਨਾਲ ਦੀ ਨਾਲ ਉਹਨਾਂ ਨੇ ਇੱਕ ਤਸਵੀਰ ਵੀ ਸਾਂਝਾ ਕੀਤੀ ਹੈ, ਜਿਸ ਦੇ ਵਿੱਚ Operation Sindoor ਲਿਖਿਆ ਹੋਇਆ ਨਜ਼ਰ ਆ ਰਿਹਾ। ਤੇ ਦੱਸ ਦਈਏ ਕਿ ਇਸ ਤੋਂ ਇਲਾਵਾ ਮਧੁਰ ਭੰਡਾਰਕਰ, ਉਹਨਾਂ ਦੇ ਵੱਲੋਂ ਵੀ Operation Sindoor ਦੀ ਪੋਸਟ ਪਾਈ ਗਈ ਹੈ ਤੇ ਨਾਲ ਜੈ ਹਿੰਦ ਵੰਦੇ ਮਾਤਰਮ ਲਿਖਿਆ ਗਿਆ। ਤੇ ਇਸ ਤੋਂ ਇਲਾਵਾ ਜੋ ਬਹੁਤ ਸਾਰੇ ਸਿਤਾਰੇ ਹੈ, ਜਿਸ ਦੇ ਵਿੱਚ ਸਾਊਥ ਐਕਟਰ ਚਿਰੰਜੀਵੀ ਆ, ਉਹਨਾਂ ਦੇ ਵੱਲੋਂ ਵੀ Operation Sindoor ਦੀ ਫੋਟੋ ਨੂੰ ਪੋਸਟ ਕੀਤਾ ਗਿਆ, ਨਾਲ ਜੈ ਹਿੰਦ ਔਰ ਇੰਡੀਅਨ ਫਲੈਗ ਨੂੰ ਲਗਾਇਆ ਗਿਆ। ਇਸ ਤੋਂ ਇਲਾਵਾ ਵਿਵੇਕ ਰੰਜਨ ਅਗਨੀਹੋਤਰੀ ਦੇ ਵੱਲੋਂ ਵੀ ਇਸੇ ਪੋਸਟ ਨੂੰ ਸ਼ੇਅਰ ਕੀਤਾ ਗਿਆ। ਅਕਸ਼ੇ ਕੁਮਾਰ, ਜੋ ਕਿ Bollywood ਐਕਟਰ ਹੈ, ਉਹਨਾਂ ਦੇ ਵੱਲੋਂ ਵੀ ਜੈ ਹਿੰਦ ਜੈ ਮਹਾਕਾਲ ਦੇ ਨਾਲ Operation Sindoor ਪੋਸਟ ਨੂੰ ਸ਼ੇਅਰ ਕੀਤਾ ਗਿਆ। ਤਾਂ ਸੋਨੂ ਸੂਦ, ਜੋ ਕਿ Bollywood ਐਕਟਰ ਆ, ਉਹਨਾਂ ਦੇ ਵੱਲੋਂ ਵੀ ਲਿਖਿਆ ਗਿਆ, ਜਸਟਿਸ is served, ਜੈ ਹਿੰਦ Operation Sindoor. ਇਸ ਪੋਸਟ ਨੂੰ ਸੋਸ਼ਲ ਮੀਡੀਆ ਉੱਤੇ ਸ਼ੇਅਰ ਕੀਤਾ ਗਿਆ। ਤਾਂ Bollywood ਐਕਟਰ ਪਰੇਸ਼ ਰਾਵਲ ਦੇ ਵੱਲੋਂ ਵੀ #OperationSindoor, #IndianArmedForce ਤੇ ਨਾਲ ਦੀ ਨਾਲ PM Narendra Modi ji ਨੂੰ ਵੀ ਟੈਗ ਕੀਤਾ ਗਿਆ। ਤੇ ਇਸ ਤੋਂ ਇਲਾਵਾ ਅਲੂ ਅਰਜੁਨ, ਜੋ ਕਿ ਸਾਊਥ ਐਕਟਰ ਹੈ, ਉਹਨਾਂ ਦੇ ਵੱਲੋਂ ਵੀ ਲਿਖਿਆ ਗਿਆ, ਮੇ ਜਸਟਿਸ ਟੂ ਸਰਵਡ, ਜੈ ਹਿੰਦ, #OperationSindoor। ਤਾਂ ਇਸ ਤੋਂ ਇਲਾਵਾ ਕੰਗਨਾ ਰਣੌਤ ਦੇ ਵੱਲੋਂ ਵੀ ਇੱਕ ਪੋਸਟ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇੰਡੀਅਨ ਆਰਮੀ ਫੋਰਸ ਦੀ ਜੋ ਹੈ ਤਾਰੀਫ ਕੀਤੀ ਗਈ ਹੈ ਤੇ ਨਾਲ ਦੀ ਨਾਲ Operation Sindoor zero tolerance to terror, ਇਹ ਸਭ ਚੀਜ਼ਾਂ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਸ਼ੇਅਰ ਕੀਤੀਆਂ ਗਈਆਂ। ਤਾਂ Bollywood ਦੇ ਸਿਤਾਰੇ ਵੀ Operation Sindoor ਦੇ ਉੱਤੇ ਲਗਾਤਾਰ ਆਪਣੇ Reaction ਦਿੰਦਿਆਂ ਹੋਇਆਂ ਨਜ਼ਰ ਆ ਰਹੇ ਨੇ।